ਮੁਕਾਬਲਾ ਦੇਖਦੇ ਹੋ ਇਸ ਵਾਰ? ਲੱਗੂਗਾ 3 ਸਾਲ ਦਾ ਸਮਾਂ ਸਰਕਾਰ ਦਾ ਬੀਤ ਚੁੱਕਾ
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਜੋ ਪਾਰਟੀ ਦੀ ਸੋਚ ਹੈ ਉਹਨੂੰ ਲੈ ਕੇ ਅੱਗੇ ਜਾਵਾਂਗਾ। ਔਰ ਖਾਸ ਤੌਰ ਤੇ ਕਿਉਂਕਿ ਇਹ ਬਾਈ ਇਲੈਕਸ਼ਨ ਹੈ ਔਰ ਇੱਕੋ ਹੀ ਕੰਸਟੀਚੁਐਂਸੀ ਦਾ ਇਲੈਕਸ਼ਨ ਹੈ, ਇਸ ਕੰਸਟੀਚੁਐਂਸੀ ਵਾਸਤੇ ਮੇਰੀ ਕੀ ਸੋਚ ਰਹੀ ਹੈ, ਮੇਰਾ ਕੀ ਵਿਜ਼ਨ ਰਿਹਾ, ਇੱਥੇ ਦੇ ਲੁਧਿਆਣੇ ਸ਼ਹਿਰ ਦੇ ਕੀ ਇਸ਼ੂਜ਼ ਨੇ, ਉਹਨਾਂ ਨੂੰ ਸਾਹਮਣੇ ਲੈ ਕੇ ਲੋਕਾਂ ਦੇ ਸਾਹਮਣੇ ਰੱਖਾਂਗੇ ਵੀ ਅਸੀਂ ਪਾਸਟ ਵਿੱਚ ਆਹ ਆਹ ਕੰਮ ਕੀਤੇ ਹੈ ਲੁਧਿਆਣੇ ਸ਼ਹਿਰ ਦੀ ਤਰੱਕੀ ਵਾਸਤੇ, ਲੁਧਿਆਣੇ ਵੈਸਟ ਦੀ ਬਿਹਤਰੀ ਵਾਸਤੇ ਅਸੀਂ ਇੱਕ ਐਫਰਟ ਕਰਿਆ ਸੀ ਉਸ ਮੌਕੇ ਤੇ। ਬਦਕਿਸਮਤੀ ਨਾਲ 2022 ਦੇ ਵਿੱਚ ਸਾਨੂੰ ਅੱਗੇ ਮੌਕਾ ਨਹੀਂ ਦਿੱਤਾ ਲੋਕਾਂ ਨੇ, ਅੱਜ ਦੁਬਾਰਾ ਮੌਕਾ ਮਿਲਿਆ ਤਾਂ ਜੋ ਜਿੱਥੇ ਅਧੂਰੇ ਕੰਮ 3 ਸਾਲ 'ਚ ਛੁੱਟ ਗਏ, ਤੇ ਮੈਂ ਤਾਂ ਕਹਾਂਗਾ ਲੁਧਿਆਣੇ ਸ਼ਹਿਰ ਵਾਲੇ ਜਾਣਦੇ ਹੀ ਨੇ, 3 ਸਾਲ ਦੇ ਵਿੱਚ ਜੇ ਇੱਕ ਇੱਟ ਵੀ ਲੱਗੀ ਹੋਵੇ, ਲੁਧਿਆਣੇ ਦੀ ਬਿਹਤਰੀ ਲਈ ਕੋਈ ਪ੍ਰੋਜੈਕਟ ਆਇਆ ਵੀ ਹੋਵੇ, ਤਾਂ ਮੈਨੂੰ ਨਹੀਂ ਲੱਗਦਾ। ਲੁਧਿਆਣੇ ਸ਼ਹਿਰ ਵਾਲੇ ਜਾਣਦੇ ਆ, ਸਾਨੂੰ ਮੌਕਾ ਮਿਲੇਗਾ, ਅਸੀਂ ਜੋ ਕੰਮ ਛੁੱਟ ਗਏ ਉਹਨਾਂ ਨੂੰ ਉਸੇ ਤਰੀਕੇ ਅੱਗੇ ਲੈ ਕੇ ਜਾਵਾਂਗੇ। ਔਰ ਇੱਕ ਲੁਧਿਆਣਾ ਵੈਸਟ ਕਿਸ ਤਰੀਕੇ ਮਾਡਲ ਬਣਨਾ, ਗੱਲਾਂ 'ਚ ਨਹੀਂ ਵੀ ਮੈਂ ਬਹੁਤ ਸੁਧਾਰ ਦੂੰਗਾ, ਇਹਦੇ ਹੋ ਜਾਊਗਾ, ਇਹ ਸੜਕ ਬਣ ਜਾਏਗੀ। ਹਰ ਚੀਜ਼ 'ਤੇ ਬਹੁਤ ਮਿਹਨਤ ਲੱਗਦੀ ਹੈ, ਇੱਕ ਸੋਚ ਹੁੰਦੀ ਹੈ, ਉਹ ਸੋਚ 'ਤੇ ਪਲੈਨਿੰਗ ਹੁੰਦੀ ਹੈ, ਪਲੈਨਿੰਗ ਤੋਂ ਬਾਅਦ ਐਗਜ਼ੀਕਿਊਸ਼ਨ ਹੁੰਦੀ ਹੈ।
ਤੇ
ਇਹ ਬੜੇ ਵੱਡੇ ਪਾਰਟ ਨੇ, ਬਕਾਇਦਾ ਤੌਰ 'ਤੇ ਮਿਹਨਤ ਕਰਨੀ ਪਊਗੀ, ਦਿਨ ਰਾਤ ਮਿਹਨਤ ਕਰਨੀ ਪਏਗੀ ਲੁਧਿਆਣੇ ਸ਼ਹਿਰ ਦੀ ਬਿਹਤਰੀ ਲਈ, ਲੁਧਿਆਣਾ ਵੈਸਟ ਦੀ ਬਿਹਤਰੀ ਲਈ।
ਜਿਹੜਾ 2022 ਦੀ ਹਾਰ ਦੇ ਕਾਰਨਾਂ ਦਾ ਪੜਚੋਲ ਕੀਤੀ ਹੋਣੀ ਹੈ, ਤੇ 3 ਸਾਲ ਦਾ ਸਮਾਂ ਸੀ, ਬਹੁਤ ਔਕੜਾਂ ਵੀ ਆਈਆਂ ਤੇ ਦਿੱਕਤਾਂ ਵੀ ਆਈਆਂ, ਕਿ ਉਹਦੇ ਵਿੱਚ ਕਿਸ ਤਰ੍ਹਾਂ ਦਾ ਲੱਗਿਆ ਹੈਗਾ ਵਿੱਚ?
ਹਾਂ, ਸਾਡੇ ਵਰਕਰ ਸਾਰੇ ਪੱਬਾਂ ਭਾਰ ਨੇ, ਉਹਨਾਂ ਨੇ ਆਪਣੀਆਂ ਕਮਜ਼ੋਰੀਆਂ ਦੇਖੀਆਂ ਵੀ ਹੈ, ਜਿੱਥੇ ਜਿੱਥੇ 2022 'ਚ ਕਮਜ਼ੋਰੀਆਂ ਰਹੀਆਂ ਅਸੀਂ ਉਹਨੂੰ ਓਵਰਕਮ ਕਰਾਂਗੇ ਔਰ ਲੋਕਾਂ ਵਿੱਚ ਜਾਵਾਂਗੇ ਵੀ ਸਾਡੀਆਂ ਜਿਹੜੀਆਂ ਕਮਜ਼ੋਰੀਆਂ ਸੀ ਅਸੀਂ ਦੂਰ ਕਰਕੇ ਆ ਰਹੇ ਹਾਂ ਤੁਹਾਡੇ ਕੋਲ, ਤੇ ਜੇ ਸਾਡੇ ਕੰਮਾਂ ਨੂੰ ਵੇਖਦੇ ਹੋਏ ਸਾਨੂੰ ਮੌਕਾ ਦਿਓ।
ਤੇ ਲੱਗਦਾ ਜਿਵੇਂ ਤੁਸੀਂ ਕਾਫੀ ਦੇਰ ਤੋਂ ਜਦੋਂ ਟਿਕਟ ਅਨਾਉਂਸ ਤੋਂ ਪਹਿਲਾਂ ਹੀ ਤੁਸੀਂ ਵਿਚਰ ਰਹੇ ਹੋ ਲੋਕਾਂ ਦੇ ਵਿੱਚ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਪੁਰਾਣੇ ਸਾਥੀ ਜਿਹੜੇ ਜੁੜ ਰਹੇ ਨੇ ਜਾਂ ਟੁੱਟੇ ਹੋਏ ਸੀ ਉਹਨਾਂ ਨੂੰ ਜੋੜਿਆ ਜਾ ਰਿਹਾ?
ਬਹੁਤ ਅੱਛਾ, ਬਹੁਤ ਅੱਛਾ ਰਿਸਪਾਂਸ ਮਿਲ ਰਿਹਾ, ਸਾਥੀ ਵੀ ਨਾਲ ਜੁੜ ਰਹੇ ਨੇ, ਸਾਥੀ ਆਪਣੇ ਆਪ ਵੀ ਆ ਰਹੇ ਨੇ, ਲੋਕ ਵੀ ਬਹੁਤ ਜ਼ਿਆਦਾ ਜਦੋਂ ਅਸੀਂ ਜਾਂਦੇ ਹਾਂ ਉਦੋਂ ਵੱਡਾ ਹੁੰਗਾਰਾ ਦਿੰਦੇ ਆ, ਕਿਉਂਕਿ ਉਹਨਾਂ ਨੇ ਜਿਹੜਾ ਇੱਕ ਇਨਕਲਾਬ 2022 'ਚ ਇੱਕ ਲੋਕਾਂ ਨੇ ਜਿਹੜੀ ਸੋਚ ਨਾਲ ਲਿਆਂਦਾ ਸੀਗਾ ਨਾ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪੁੱਠਾ ਪੈ ਗਿਆ। ਲੋਕ ਸਮਝ ਰਹੇ ਆ ਵੀ ਇੱਕ ਗਲਤੀ ਹੋਈ ਸੀ 2022 'ਚ, ਜਿਹੜੀ ਇਸ ਵੇਲੇ ਸੁਧਾਰਨ ਦੀ ਬੜੀ ਲੋੜ ਆ।
ਤੇ ਸੈਮੀਫਾਈਨਲ ਹੋਊਗਾ ਨਾ ਇਸ ਵਾਰ, ਜਿਹੜਾ 2027 ਦਾ ਸੈਮੀਫਾਈਨਲ ਮੰਨ ਕੇ ਚੱਲੇ ਜਾਓ?
ਇੱਕ ਤਾਂ ਇਹ ਇਲੈਕਸ਼ਨ ਇਲੈਕਸ਼ਨ ਨਹੀਂ, ਇਹ ਇਲੈਕਸ਼ਨ ਬੜਾ ਲੋਕਾਂ ਨੂੰ ਪਤਾ ਹੈ ਵੀ ਇਹਦੇ 'ਚ ਹਿਡਨ ਏਜੰਡਾ ਕੀ ਹੈ, ਜਿਹੜੀ ਰੂਲਿੰਗ ਪਾਰਟੀ ਆ ਉਹ ਕਿਸ ਕਰਕੇ ਉਹਨਾਂ ਨੇ ਇਹ ਕੈਂਡੀਡੇਟ ਕਿਉਂ ਉਤਾਰਿਆ, ਉਹਦਾ ਹਿਡਨ ਏਜੰਡਾ ਕੀ ਹੈ। ਉਹਨਾਂ ਵਾਸਤੇ ਕੋਈ ਇਹ ਸੋਚ ਨਹੀਂ ਹੈ ਵੀ ਲੁਧਿਆਣਾ ਵੈਸਟ ਦਾ ਬਹੁਤ ਅਸੀਂ ਬੜਾ ਡਿਵੈਲਪਮੈਂਟ ਕਰਨੀ ਹੈ ਤੇ ਬੜਾ ਵਿਕਾਸ ਕਰਨਾ ਹੈ। ਉਹਨਾਂ ਨੇ ਵਿਕਾਸ ਕਿਸ ਚੀਜ਼ ਦਾ ਕਰਨਾ ਉਹ ਤੁਹਾਨੂੰ ਵੀ ਪਤਾ ਹੈ, ਲੁਧਿਆਣੇ ਸ਼ਹਿਰ ਦੇ ਲੋਕ ਵੀ ਜਾਣਦੇ ਆ। ਆਉਣ ਵਾਲੇ ਟਾਈਮ 'ਚ ਆਪਾਂ ਗੱਲਾਂ ਕਰਦੇ ਵੀ ਰਵਾਂਗੇ ਉਹਦੇ 'ਤੇ। ਜਿਹੜਾ ਉਹਨਾਂ ਦਾ ਹਿਡਨ ਏਜੰਡਾ ਹੈ ਉਹ ਮੇਰਾ ਖਿਆਲ ਲੁਧਿਆਣੇ ਸ਼ਹਿਰ ਦੇ ਔਰ ਖਾਸ ਤੌਰ 'ਤੇ ਲੁਧਿਆਣੇ ਵੈਸਟ ਦੇ ਲੋਕ ਇੰਨੇ ਕੁ ਪੜ੍ਹੇ ਲਿਖੇ ਔਰ ਸਮਝਦਾਰ ਨੇ, ਉਹ ਪੂਰਾ ਨਹੀਂ ਹੋਣ ਦੇਣਗੇ।
ਸਰ, ਇਕਜੁੱਟ ਨਜ਼ਰ ਆਊਗੀ ਪਾਰਟੀ, ਲੱਗਦਾ ਕਿ?
ਇਕਜੁੱਟ ਹੈ, ਸਾਰੇ ਕਾਂਗਰਸੀ ਵਰਕਰ ਇਕਜੁੱਟ ਨੇ, ਕਿਤੇ ਕਿਤੇ ਕੋਈ ਮੈਨੂੰ ਪ੍ਰੋਬਲਮ ਹੀ ਨਹੀਂ ਆ ਰਹੀ। ਜੇ ਕੋਈ ਇਕਜੁੱਟਤਾ ਦੀ ਕਮੀ ਹੋਵੇ, ਲੱਗਦਾ ਹੋਵੇ ਵੀ ਅੰਦਰ ਕੋਈ ਲੜਾਈ ਝਗੜਾ ਚੱਲਦਾ ਪਿਆ, ਤੇ ਮੈਂ ਤੁਹਾਨੂੰ ਕਹਦਾ ਮੈਨੂੰ ਹੀ ਮੁਸ਼ਕਿਲ ਹੈ, ਮੈਨੂੰ ਮੁਸ਼ਕਿਲ ਹੀ ਨਹੀਂ ਕੋਈ ਆ ਰਹੀ। ਹਰ ਕਾਂਗਰਸੀ ਵਰਕਰ ਵੱਧ ਕੇ ਅੱਗੇ ਮੇਰੇ ਨਾਲ ਖੜ੍ਹਾ ਹੈ।